ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa Farming information channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਜਿਵੇਂ ਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਇਸ ਵਾਰ ਅਚਾਰ ਵਾਲੀ ਮੱਕੀ ਬੀਜੀ ਹੈ, ਤਾਂ ਉਹਦੇ ਵਿੱਚ ਆਪਾਂ ਕਿਵੇਂ ਦੇਖਣਾ ਕਿ ਸੁੰਡੀ ਵਾਲੀ ਸਪਰੇਅ ਕਰੀਏ ਜਾਂ ਨਾ ਕਰੀਏ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਵਾਧੂ 'ਚ ਹੀ ਖਰਚ ਇੱਕ ਦੂਜੇ ਨੂੰ ਦੇਖੋ ਦੇਖੀ ਬਹੁਤ ਸਾਰੇ ਕਿਸਾਨ ਭਰਾ ਕਰ ਬਹਿੰਦੇ ਨੇ। ਅਤੇ ਯੂਰੀਆ ਸੱਟੇ ਦੀ ਦੇਣ ਦੇ ਵਿੱਚ ਫਾਇਦਾ ਜਾਂ ਖਾਲ ਦੇ ਵਿੱਚ ਰੱਖੇ 'ਚ, ਖਾਲ ਕਹਿਣ ਦਾ ਭਾਵ ਚੁਬੱਚੇ 'ਚ ਜਾਂ ਕਿਸੇ ਵੀ ਤਰੀਕੇ ਨਾਲ ਪਾਣੀ ਦੇ ਵਿੱਚ ਉੱਦਾਂ ਹੀ ਬੋਰੀ ਰੱਖੇ 'ਚ। ਆਪਾਂ ਪਹਿਲਾਂ ਜੇਕਰ ਗੱਲਬਾਤ ਕਰੀਏ ਕਿਸਾਨ ਭਰਾਵੋ, ਸੁੰਡੀ ਵਾਲੀ ਜਿਹੜੀ ਸਪਰੇਅ ਆ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਕਿਸਾਨ ਵੀਰ ਪੱਤੇ ਦੇਖ ਕੇ, ਜਿਹੜੇ ਪਹਿਲਾਂ ਦੇ ਪੱਤੇ ਜੰਗਾਲੇ ਹੁੰਦੇ ਨੇ ਜਾਂ ਸੁੰਡੀ ਨੇ ਉੱਪਰ ਉਹਨਾਂ ਦਾ ਹਰਾ ਮਾਦਾ ਖਾਧਾ ਹੁੰਦਾ, ਉਸ ਨੂੰ ਦੇਖ ਕੇ ਸਪਰੇਅ ਕਰਨ ਦਾ ਫੈਸਲਾ ਲੈ ਲੈਂਦੇ ਨੇ। ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਲੱਗਦਾ ਬੈਲ ਆਈਕਨ ਦਬਾ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਅਸਲ ਦੇ ਵਿੱਚ ਕੀ ਹੁੰਦਾ ਕਿਸਾਨ ਭਰਾਵੋ, ਜਿਵੇਂ ਕਿ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ, ਜਿਹੜੇ ਇਸ ਤਰੀਕੇ ਦੇ ਪੱਤੇ ਹੁੰਦੇ ਨੇ, ਆਪਾਂ ਨੇ ਇਹਨਾਂ ਨੂੰ ਦੇਖ ਕੇ ਸਪਰੇਅ ਨਹੀਂ ਕਰਨੀ। ਜਿਹੜੇ ਜੰਗਾਲੇ ਜਿਹੇ ਪੱਤੇ ਹੁੰਦੇ ਆ, ਕਈ ਵਾਰੀ ਆਪਾਂ ਨੂੰ ਬੂਟੇ ਤੋਂ ਥੱਲੇ ਪੱਤੇ ਹੁੰਦੇ ਆ, ਇੱਕ ਤਾਂ ਨਵੀਆਂ ਗੋਭਾਂ ਨਿਕਲ ਰਹੀਆਂ ਹੁੰਦੀਆਂ ਨੇ, ਇੱਕ ਕਈ ਵਾਰੀ ਕੀ ਹੁੰਦਾ ਨਾ, ਜਿਹੜੇ ਪੁਰਾਣੇ ਪੱਤੇ ਹੁੰਦੇ ਆ ਜਿਨ੍ਹਾਂ ਦੇ ਉੱਤੇ ਇਸ ਤੋਂ ਪਹਿਲਾਂ ਜਿਹੜਾ ਸੁੰਡੀ ਦਾ ਪੂਰ ਸੀਗਾ ਉਹ ਅਟੈਕ ਕਰਕੇ ਗਿਆ, ਪਰ ਉਹ ਪੱਤੇ ਕੁਛ ਜਾਨ 'ਚ ਸੀਗੇ, ਆਪਣੇ ਬੂਟਿਆਂ ਦੇ ਨਾਲ ਅਜੇ ਤੱਕ ਇਸ ਤਰੀਕੇ ਦੇ ਨਾਲ ਖੜ੍ਹੇ ਹੁੰਦੇ ਨੇ। ਪਰ ਇਹਨਾਂ ਦੇ ਨਾਲ ਆਪਾਂ ਜੇ ਕਹਿ ਦਈਏ ਸਪਰੇਅ ਕਰਨ ਦਾ ਫੈਸਲਾ ਇਸ ਤਰੀਕੇ ਦੇ ਨਾਲ ਨਹੀਂ ਲੈਣਾ ਆਪਾਂ ਨੇ, ਇਹਨਾਂ ਨੂੰ ਆਪਾਂ ਨੇ ਬਿਲਕੁਲ ਇਗਨੋਰ ਕਰਨਾ। ਅਸਲ ਕੀ ਦੇਖਣਾ ਇਸ ਚੀਜ਼ ਨੂੰ ਕਿਸਾਨ ਭਰਾਵੋ, ਜਿਹੜੀ ਗੋਭ ਆ, ਜੇਕਰ ਤੁਹਾਡੀ ਗੋਭ ਸਵਸਥ ਚੱਲ ਰਹੀ ਆ ਤਾਂ ਬਿਲਕੁਲ ਵੀ ਛਿੜਕਾਅ ਕਰਨ ਦਾ ਫੈਸਲਾ ਨਾ ਲਓ, ਤੁਸੀਂ ਅੱਗੇ ਡਿਲੇ ਕਰ ਸਕਦੇ ਹੋ ਛਿੜਕਾਅ। ਇੱਕ ਇਹ ਚੀਜ਼ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਕਿ ਆਪਾਂ ਨੇ ਜਦੋਂ ਵੀ ਸਪਰੇਅ ਕਰਨੀ ਹੈ, ਕਿਉਂਕਿ ਇਹ ਪਹਿਲਾਂ ਵਾਲੇ ਪੱਤੇ ਹੁੰਦੇ ਨੇ ਜਿਹੜੇ। ਇੱਕ ਦੂਸਰਾ, ਜਿਵੇਂ ਕਿ ਇਹ ਹੁਣ ਦੇਖ ਸਕਦੇ ਹੋ ਤੁਸੀਂ ਖੇਤ ਆ ਜਿਹੜਾ ਇਹਨੂੰ ਪਾਣੀ ਲੱਗਣ ਵਾਲਾ, ਜੇਕਰ ਆਪਾਂ ਇਸ ਤਰੀਕੇ ਦੇ ਖੇਤ ਦੇ ਵਿੱਚ ਕਰ ਦਾਂਗੇ, ਜਿਵੇਂ ਕਿ ਸੁੱਕਿਆ ਖੇਤ ਪਿਆ ਗਾ, ਤਾਂ ਤੁਹਾਡੀ ਜਿਹੜੀ ਕੋਈ ਵੀ ਤੁਸੀਂ ਛਿੜਕਾਅ ਕਰੋਗੇ ਉਹਦਾ ਕੰਮ ਕਰਨ ਦੀ ਜਿਹੜੀ ਉਹਦੀ ਆਪਾਂ ਕਹਿ ਦਈਏ ਕਪੈਸਿਟੀ ਆ ਉਹ ਘੱਟ ਜੂਗੀ। ਅਸਲ ਦੇ ਵਿੱਚ ਜਦੋਂ ਵੀ ਕੋਈ ਵੀ ਛਿੜਕਾਅ ਕਰਨਾ ਤਾਂ ਖੇਤ ਨੂੰ ਪਾਣੀ ਲੱਗਿਆ ਹੋਣਾ ਜ਼ਰੂਰੀ ਆ, ਮੱਕੀ ਦੇ ਖੇਤ ਨੂੰ, ਅਤੇ ਕਹਿਣ ਦਾ ਭਾਵ ਉਹਦੇ ਵਿੱਚ ਨਮੀ ਹੋਣੀ ਜ਼ਰੂਰੀ ਆ। ਵੱਧ ਤੋਂ ਵੱਧ ਬੂਟੇ ਨੇ ਜਿਹੜੇ ਉਹ ਐਕਟਿਵ ਹੋਣ, ਵੱਧ ਤੋਂ ਵੱਧ ਸਾਹ ਲੈਂਦੇ ਹੋਣ, ਵੱਧ ਤੋਂ ਵੱਧ ਉਹਨਾਂ ਦਾ ਵਾਧਾ ਹੁੰਦਾ ਹੋਵੇ। ਕਹਿਣ ਦਾ ਭਾਵ ਜਿਹੜੇ ਤੁਸੀਂ ਛਿੜਕਾਅ ਕਰੋਗੇ ਉਹਨੂੰ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਆਪਣੇ ਵਿੱਚ ਸਮਾ ਲੈਣ ਉਸ ਜ਼ਹਿਰ ਨੂੰ, ਅਤੇ ਤਾਂ ਜੋ ਜਿਹੜਾ ਸੁੰਡੀ 'ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਟੈਕ ਹੋਣਾ ਉਹਦੇ ਤੋਂ ਆਪਾਂ ਬਚ ਸਕੀਏ। ਇੱਕ ਤਾਂ ਇਹ ਜ਼ਰੂਰ ਧਿਆਨ ਰੱਖਿਓ ਕਿਸਾਨ ਭਰਾਵੋ। ਅਗਲੀ ਗੱਲ, ਬਹੁਤ ਸਾਰੇ ਕਿਸਾਨ ਵੀਰ ਕੀ ਕਰਦੇ ਨੇ, ਜਿਹੜਾ ਯੂਰੀਆ ਦਾ ਇਸ ਤਰੀਕੇ ਦੀਆਂ ਖਾਲੀਆਂ ਹੁੰਦੀਆਂ ਨੇ ਆਪਣੇ ਖੇਤਾਂ ਦੇ ਵਿੱਚ, ਜਿਹੜੀ ਆਪਾਂ ਅਚਾਰ ਵਾਲੀ ਮੱਕੀ ਬੀਜੀ ਹੁੰਦੀ ਹੈ, ਉਸ ਦੇ ਵਿੱਚ ਮੋਢਿਆਂ ਦੇ ਵਿੱਚ ਭੁੰਗੇ ਵਗੈਰਾ ਪਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੇ ਨਾਲ ਖਾਲੀਆਂ ਦੇ ਵਿੱਚ ਯੂਰੀਆ ਵਾਰੀ-ਵਾਰੀ ਹਰ ਇੱਕ ਖਾਲੀ 'ਤੇ ਜਾ ਕੇ ਯੂਰੀਆ ਦੇਣ ਦੀ ਕੋਸ਼ਿਸ਼ ਕਰਦੇ ਆ ਜਾਂ ਸੱਟੇ ਦੀ ਯੂਰੀਆ ਦੇਣ ਦੀ ਕੋਸ਼ਿਸ਼ ਕਰਦੇ ਨੇ ਬਹੁਤ ਸਾਰੇ ਵੀਰ। ਉਹਦੇ ਨਾਲ ਕੀ ਹੁੰਦਾ ਕਿਸਾਨ ਭਰਾਵੋ, ਦੋ ਤਿੰਨ ਪ੍ਰੋਬਲਮ ਆਉਂਦੀਆਂ ਨੇ। ਪਹਿਲਾ ਨੰਬਰ ਤਾਂ ਸਭ ਤੋਂ ਵੱਡੀ ਗੱਲ ਆ ਗਈ ਜਿਹੜੀ ਉਹਦੇ ਨਾਲ ਜਿਹੜੀ ਸੁੰਡੀ ਆ, ਸੁੰਡੀ ਦੀ ਅਟੈਕ ਆ ਜਿਹੜਾ ਸੁੰਡੀ ਦਾ, ਉਹ ਜ਼ਿਆਦਾ ਵੱਧਦਾ ਗਾ ਪਾਣੀ ਦੇ ਵਿੱਚ ਯੂਰੀਆ ਰੱਖਣ ਦੇ ਮੁਕਾਬਲੇ। ਦੂਜਾ ਨੁਕਸਾਨ ਇਹਦੇ ਨਾਲ ਕੀ ਹੁੰਦਾ, ਆਪਾਂ ਨੂੰ ਵਾਧੂ ਦੀ ਮਿਹਨਤ ਕਰਨੀ ਪੈਂਦੀ ਹੈ ਜਿਹਦੀ ਕਿ ਕੋਈ ਵੀ ਲੋੜ ਨਹੀਂ ਹੈ। ਐਵੇਂ ਬਿਨਾਂ ਗੱਲਬਾਤ ਤੋਂ ਮੋਢੇ ਤੁੜਵਾਉਣ ਦੀ ਕੋਈ ਲੋੜ ਨਹੀਂ ਹੁੰਦੀ, ਜਿੱਥੇ ਸਰਦਾ ਬਿਲਕੁਲ ਸਾਰੋ। ਅਤੇ ਤੀਸਰਾ ਸਾ ਇੱਕ ਹੋਰ ਕਾਰਨ ਹੁੰਦਾ ਕਿਸਾਨ ਭਰਾਵੋ, ਇਸ ਤਰੀਕੇ ਦੀ ਰੇਹ ਜਦੋਂ ਆਪਾਂ ਯੂਰੀਆ ਵਗੈਰਾ ਦਿੰਦੇ ਹਾਂ ਉਹਦਾ ਨੁਕਸਾਨ ਹੁੰਦਾ ਗਾ। ਤਾਂ ਜਦੋਂ ਆਪਾਂ ਸੱਟੇ ਦੀ ਯੂਰੀਆ ਦਿੰਦੇ ਹਾਂ ਤਾਂ ਉਹ ਜਿਹੜੇ ਪੱਤੇ ਮੱਚੇ ਹੋਏ ਦਿਖਾਈ ਦਿੰਦੇ ਆਪਾਂ ਨੂੰ, ਉੱਪਰੋਂ ਪੱਤੇ ਜੇ ਮੱਚ ਜਾਂਦੇ ਆ, ਅਤੇ ਫਿਰ ਭਾਵੇਂ ਉਹਦੇ ਨਾਲ ਕੋਈ ਬਾਹਲਾ ਵੱਡਾ ਨੁਕਸਾਨ ਤਾਂ ਨਹੀਂ ਹੁੰਦਾ, ਪਰ ਇੱਕ ਵਾਰੀ ਜਿਹੜੀ ਆਪਣੀ ਫਸਲ ਆ ਗਈ ਉਹ ਆਪਾਂ ਨੂੰ ਵਧੀਆ ਲੱਗਣੋਂ ਹਟ ਜਾਂਦੀ ਹੈ। ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਨੁਕਸਾਨ ਇਸ ਤਰੀਕੇ ਦੇ ਨਾਲ ਜੇਕਰ ਆਪਾਂ ਪਾਉਂਦੇ ਆਂਗੇ ਸੱਟੇ ਦੀ ਜਾਂ ਜਾਂ ਖਾਲੀਆਂ ਦੇ ਵਿੱਚ ਨੁਕਸਾਨ ਕਰਦੀ ਹੈ। ਹੁਣ ਜੇਕਰ ਦੂਜੇ ਪਾਸੇ ਦੇਖੀਏ ਆਪਾਂ ਖਾਲ ਦੇ ਵਿੱਚ ਆਪਾਂ ਚੁਬੱਚੇ ਦੇ ਵਿੱਚ ਰੱਖਣੀ ਆ, ਟਿਊਬਵੈੱਲ ਦੀ ਛੱਲ ਜਿਹੜੀ ਆਪਣੀ ਮੋਟਰ ਦੀ ਛੱਲ ਵੱਜਦੀ ਹੈ ਉਸ ਤੋਂ ਥੋੜ੍ਹਾ ਜਿਹਾ ਅੱਗੇ ਕਰਕੇ ਰੱਖ ਸਕਦੇ ਹੋ ਤੁਸੀਂ ਆਪਣੇ ਖੇਤ ਦੀ ਕਪੈਸਿਟੀ ਦੇ ਹਿਸਾਬ ਦੇ ਨਾਲ, ਤਾਂ ਫਿਰ ਉਹ ਸਾਰਿਆਂ ਤੋਂ ਵਧੀਆ ਤਰੀਕਾ। ਉਹਦੇ ਨਾਲ ਸੁੰਡੀ ਵੀ ਘੱਟ ਪੈਂਦੀ ਹੈ ਅਤੇ ਜਾਊਗੀ ਵੀ ਸਾਰੇ ਖੇਤ ਦੇ ਵਿੱਚ। ਆਪਾਂ ਨੇ ਇੱਕ ਵੀ ਯੂਰੀਆ ਸੱਟੇ ਦੇ ਨਾਲ ਨਹੀਂ ਦਿੱਤੀ, ਸਾਰੀ ਯੂਰੀਆ ਪਾਣੀ ਦੇ ਵਿੱਚ ਹੀ ਮਿਕਸ ਕਰਕੇ ਭੇਜੀ ਆ। ਪਰ ਇੱਕ ਸਾਵਧਾਨੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਹਾਂ ਕਿ ਜਦੋਂ ਵੀ ਤੁਹਾਡੀ ਯੂਰੀਆ ਸਾਰੀ ਨਿਪਟ ਗਈ, ਬੋਰੀ ਦੇ ਖਾਲੀ ਹੋ ਗਈ, ਤਾਂ ਉਸ ਤੋਂ ਬਾਅਦ ਜ਼ਰੂਰ ਕਰ ਲਿਆ ਕਰੋ ਕੰਮ ਕਿ ਖਾਲੀ ਪਾਣੀ ਆ ਜਿਹੜਾ ਸਾਫ਼ ਪਾਣੀ ਉਹ ਚਲਾ ਦਿਆ ਕਰੋ। ਇਹ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖੀਏ ਕਿਸਾਨ ਭਰਾਵੋ, ਆਪਾਂ ਅਚਾਰ ਵਾਲੀ ਮੱਕੀ ਦੇ ਵਾਧੂ ਖਰਚਿਆਂ ਤੋਂ ਬਚ ਸਕਦੇ ਹਾਂ। ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਨੇ ਕਿ ਯਾਰ ਜਿਹੜੀ ਚ ਯੂਰੀਆ ਹੈਗੀ ਜਿਹੜੀ ਉਹ ਯੂਰੀਆ ਤੁਰਦੀ ਨਹੀਂ ਖੇਤ ਦੇ ਵਿੱਚ, ਜਿੱਥੇ ਸੱਟਾ ਦੇਤਾ ਉਹ ਉੱਥੇ ਹੀ ਰਹਿੰਦੀ ਆ। ਸੱਟੇ ਦੀ ਗੱਲ ਅੱਡ ਹੁੰਦੀ ਆ ਭਰਾਵੋ, ਜਿਹੜੀ ਆਪਾਂ ਨੇ ਪਿਛਲੇ ਸਾਲ ਆਪਣੇ ਝੋਨੇ ਦੇ ਵਿੱਚ ਵੀ ਪ੍ਰੈਕਟੀਕਲ ਕਰਕੇ ਦੇਖਿਆ ਸੀਗਾ, ਬਿਲਕੁਲ ਕਾਰਗਰ ਤਰੀਕਾ ਗਾ। ਜੇਕਰ ਆਪਾਂ ਪਾਣੀ ਦੇ ਵਿੱਚ ਰੱਖਦੇ ਹਾਂ ਸਾਰੇ ਖੇਤ ਦੇ ਵਿੱਚ ਜਾਂਦੀ ਆ, ਬਸ਼ਰਤੇ ਪਹਿਲਾਂ ਪਾਣੀ ਬਾਹਲਾ ਨਾ ਖੜ੍ਹਿਆ ਹੋਵੇ ਝੋਨੇ ਦੇ ਵਿੱਚ, ਮੱਕੀ ਦੇ ਵਿੱਚ ਤਾਂ ਆਪਣੇ ਹੁੰਦਾ ਹੀ ਨਹੀਂ ਪਹਿਲਾਂ ਹੀ ਪਾਣੀ। ਸੋ ਇਸ ਤਰੀਕੇ ਦੇ ਨਾਲ ਜੇਕਰ ਨਹੀਂ ਵੀ ਜਾਂਦੀ, ਮੱਕੀ ਤੁਹਾਡੀ ਬਰਾਬਰ ਵੱਧ ਰਹੀ ਹੈ, ਫਿਰ ਤੁਸੀਂ ਉਸ ਨੂੰ ਇਹ ਕਹਿ ਸਕਦੇ ਹੋ ਕਿ ਯੂਰੀਆ ਤੋਂ ਬਿਨਾਂ ਮੱਕੀ ਵੱਧ ਰਹੀ ਹੈ। ਫਿਰ ਆਪਸ ਮੇਂ ਜਿਹੜਾ ਖੇਤ ਹੈਗਾ ਸਾਰਾ ਖੇਤ ਇੱਕੋ ਜਿਹਾ ਕਿਵੇਂ ਹੋ ਜਾਂਦਾ? ਸੋ ਇਹਨਾਂ ਚੀਜ਼ਾਂ ਤੋਂ ਆਪਾਂ ਬਾਹਰ ਆਈਏ। ਜਿਹੜੀ ਯੂਰੀਆ ਹੈਗੀ ਉਹ ਪਾਣੀ ਦੇ ਵਿੱਚ ਘੋਲ ਕੇ ਦਿੰਦੇ ਹਾਂ, ਸਾਰੇ ਖੇਤ ਦੇ ਵਿੱਚ ਇੱਕੇ ਦਿਨ 'ਚ ਪਾਣੀ ਫਿਰਦਾ ਹੈਗਾ, ਫਿਰ ਉਹ ਸਾਰਿਆਂ ਤੋਂ ਵਧੀਆ ਕਾਰਗਰ ਤਰੀਕਾ ਗਾ। ਸਾਰਾ ਖੇਤ ਬਿਲਕੁਲ ਇੱਕੋ ਜਿਹਾ ਖੇਤ ਦਿਖਾਈ ਦੇਊਗਾ ਤੁਹਾਨੂੰ, ਕਿਤੋਂ ਵੀ ਵੱਡਾ ਛੋਟਾ। ਜੇ ਤਾਂ ਪਹਿਲਾਂ ਡੀ ਏ ਪੀ ਵਗੈਰਾ ਦਾ ਕੋਈ ਖੁੱਡਾਂ ਦੇ ਵਿੱਚ ਕਮੀ ਆਈ ਆ ਜਾਂ ਕੋਈ ਜਿਵੇਂ ਕਿ ਆਪਣੇ ਇੱਕ ਦੋ ਜਗ੍ਹਾ 'ਤੇ ਜਾਨਵਰਾਂ ਨੇ ਖਾਧੀ ਹੋਈ ਹੈਗੀ, ਪਸ਼ੂ ਵਗੈਰਾ ਆ ਜਾਂਦੇ ਨੇ, ਉਹ ਤਾਂ ਇੱਕ ਵੱਖਰੀ ਗੱਲ ਆ, ਪਰ ਤੁਹਾਨੂੰ ਕਿਤੋਂ ਵੀ ਖੇਤ ਉੱਚਾ ਨੀਵਾਂ ਨਹੀਂ ਦਿਖਾਈ ਦੇਊਗਾ ਜੇਕਰ ਤੁਸੀਂ ਇਸ ਤਰੀਕੇ ਨਾਲ ਰੇਹ ਦਿਓਗੇ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।